Sromaniakalidal ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਬੀਤੇ ਦਿਨ ਦਿੱਤੇ ਅਸਤੀਫੇ ਤੋਂ ਬਾਅਦ ਮੁੜ ਤੋਂ ਮਾਹੌਲ ਉਸ ਵੇਲੇ ਗਰਮਾ ਗਿਆ, ਜਦੋਂ ਸੁਖਬੀਰ ਨੂੰ ਬਚਾਉਣ ਲਈ ਪਾਰਟੀ ਦੇ ਯੂਥ ਆਗੂ ਸਰਬਜੀਤ ਸਿੰਘ ਝਿੰਜਰ ਵੱਲੋਂ ਆਪਣਾ ਪਾਸਾ ਫੇਂਕਦਿਆਂ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੂੰ ਆਪਣੇ ਸਾਥੀਆਂ ਸਮੇਤ ਪੂਰੀ ਯੂਥ ਵਿੰਗ ਵੱਲੋਂ ਅਸਤੀਫਾ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੂੰ ਸੌਂਪ ਦਿੱਤਾ। ਇਸ ਮੌਕੇ ਯੂਥ ਆਗੂ ਝਿੰਜਰ ਵੱਲੋਂ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਨਾ ਮਨਜ਼ੂਰ ਕਰਨ ਦੀ ਅਪੀਲ ਵੀ ਕੀਤੀ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੀ ਦੇਖੋ, ਅੱਜ ਇੱਕ ਤਾਂ ਗੱਲ ਹੈਗੀ ਆ, ਅੱਜ ਇੰਡੀਆ ਦੇ ਟਵਿੱਟਰ ਤੇ ਵੀ ਸਪੋਰਟ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਟ੍ਰੈਂਡ ਕਰ ਰਹੇ ਆ, ਬਹੁਤ ਵੱਡੀ ਗੱਲ ਆ। ਇਹ ਇੰਡੀਆ ਦੇ ਟਵਿੱਟਰ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜਾਂ ਵੀ ਸਪੋਰਟ ਸਰਦਾਰ ਸੁਖਬੀਰ ਸਿੰਘ ਬਾਦਲ ਟ੍ਰੈਂਡ ਕਰਨਾ ਪਹਿਲੇ ਨੰਬਰ ਤੇ ਇਹ, ਕਿਉਂਕਿ ਦਿੱਲੀ ਦੇ ਨਾਲ ਇੱਕੋ ਬੰਦਾ ਜਿਹੜਾ ਅੱਜ ਅੱਖਾਂ ਕੱਢ ਕੇ ਮੋਦੀ ਤੇ ਅਮਿਤ ਸ਼ਾਹ ਦੇ ਅੱਗੇ ਹਿੱਟਾ ਕੇ ਐਂ ਖੜਾ ਨਹੀਂ, ਲੰਬੇ ਪਏ ਨੇ ਸਾਰੇ ਉੱਤੇ ਆ।
ਪਹਿਲੇ ਨੰਬਰ ਤੇ ਜੀ, ਪਹਿਲੇ ਨੰਬਰ।
ਪਹਿਲਾਂ ਕੈਪਟਨ ਪਿਆ ਸੀ, ਹੁਣ ਭਗਵੰਤ ਮਾਨ ਪਿਆ। ਤੇ 8 ਸਾਲ ਤੋਂ ਸਰਕਾਰ ਨਹੀਂ, ਫਿਰ ਵੀ ਪ੍ਰਧਾਨ ਸਾਹਿਬ ਹਿੱਕ ਡਾਹ ਕੇ ਖੜੇ ਨੇ ਤੇ ਸਾਰਿਆਂ ਨੂੰ ਕਹਿੰਦੇ ਨੇ ਕਿ ਹਿੱਕ ਡਾਹ ਕੇ ਖੜੋ, ਆਪਾਂ ਪੰਜਾਬ ਦੇ ਹੱਕਾਂ ਨੂੰ ਤੇ ਸੰਸਥਾਵਾਂ ਦੇ ਵਿੱਚ ਹੋਰੀ ਦਖਲਅੰਦਾਜ਼ੀ ਰੋਕਣਾ। ਸੋ ਬੇਨਤੀ ਹੈ, ਸਾਡੀ ਭਾਵਨਾ ਨੂੰ ਜ਼ਰੂਰ ਸਮਝਿਆ ਜਾਵੇ ਤੇ ਯੂਥ ਵਿੰਗ ਦੀ ਭਾਵਨਾ ਹੀ ਤੁਹਾਨੂੰ ਅਸੀਂ ਬੇਨਤੀ ਕਰਨ ਆਏ ਹਾਂ। ਤੁਸੀਂ ਵੱਡੇ ਹੋ, ਕੋਈ ਸਾਡੇ ਤੋਂ ਉੱਚਾ ਨੀਵਾਂ ਬੋਲ ਬੋਲਿਆ ਹੋਵੇ ਉਹਦੀ ਮਾਫੀ ਚਾਹੁੰਦੇ ਹਾਂ ਜੀ ਤੇ ਸਤਿਕਾਰ ਨਾਲ ਬੇਨਤੀ ਕਰਦੇ ਹਾਂ ਜੀ ਕਿ ਸਾਡੀ ਭਾਵਨਾ ਸਾਰੇ ਪੰਜਾਬ ਦੇ ਯੂਥ ਵਰਕਰਾਂ ਦੀ, ਸਭ ਦੀ ਭਾਵਨਾ ਹੈ,
ਸਭ ਦੀ ਭਾਵਨਾ ਹੈ ਜੀ, ਚਾਹੇ ਯੂਥ ਹੈ, ਚਾਹੇ ਬਜ਼ੁਰਗ ਹੈ, ਸਭ ਦੀ ਭਾਵਨਾ ਇਹੀ ਹੈ।
ਇੱਕ ਮੇਰੀ ਅਰਜ਼ ਹੈਗੀ,
ਸਭ ਦੀ ਭਾਵਨਾ ਇਹੀ ਹੈ।
ਸਮੂਹ ਸ਼੍ਰੋਮਣੀ ਅਕਾਲੀ ਦਲ ਦੀ ਭਾਵਨਾ ਹੈ ਪ੍ਰਧਾਨ ਜੀ।
ਤੁਸੀਂ ਇਹ ਕਹਿਣਾ ਕਿ ਪ੍ਰਧਾਨ ਸਾਹਿਬ ਦਾ ਅਸਤੀਫਾ ਉਹਨਾਂ ਨੂੰ ਵਾਪਸ ਭੇਜਿਆ ਜਾਵੇ।
ਅਸੀਂ ਤਾਂ ਕਹਿੰਦੇ ਜੀ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਕਹਿਣਾ।
ਪੂਰੇ।
Bureau report, prime today.